ਮਤਲਬ ਉਹ ਸਿੰਪਲ ਵੀ ਰਹਿ ਸਕਦਾ, ਚੱਪਲਾਂ ਚੁਪਲਾਂ ਪਾ ਕੇ ਕਿਸੇ ਨਹਿਰ ਦੇ ਕੰਢੇ ਤੇ ਬੈਠਾ ਹੈ ਜਾਂ ਖੋਖੇ ਤੇ ਬੈਠ ਕੇ ਚਾਹ ਪੀ ਰਿਹਾ, ਆਨੰਦ ਲੈ ਰਿਹਾ ਜ਼ਿੰਦਗੀ ਦੇ, ਕਿਸੇ ਨਾਲ ਕੋਈ ਰੌਲਾ ਗੋਲਾ ਨਹੀਂ ਨਾ ਕਿਸੇ ਦਾ।
ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਸਾਡੀ ਪੰਜਾਬੀ ਮਿਊਜ਼ਿਕ ਇੰਡਸਟਰੀ ਵਿੱਚ ਕੋਈ ਨਾ ਕੋਈ ਮੁੱਦਾ ਜ਼ਰੂਰ ਭਖਿਆ ਹੀ ਰਹਿੰਦਾ ਹੈ। ਹੁਣ ਉਸੇ ਤਰ੍ਹਾਂ ਹੀ ਇੱਕ ਹੋਰ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਾਣੀ ਕਿ ਦੋਸਤੋ ਮਸ਼ਹੂਰ ਸਿੰਗਰ ਸਿੰਘਾ, ਉਹਦਾ ਇੱਕ ਬਹੁਤ ਵੱਡਾ ਵਿਵਾਦ ਖੜਾ ਹੋ ਚੁੱਕਿਆ। ਵੈਸੇ ਤਾਂ ਆਪਾਂ ਸਾਰੇ ਜਾਣਦੇ ਹਾਂ ਕਿ ਸਿੰਘਾ ਵੀ ਅਕਸਰ ਵਿਵਾਦਾਂ ਵਿੱਚ ਫਸਿਆ ਹੀ ਰਹਿੰਦਾ ਹੈ। ਜਦੋਂ ਹੀ ਸਿੰਘਾ ਲਾਈਵ ਆਉਂਦਾ ਤਾਂ ਕੁਝ ਨਾ ਕੁਝ ਇਹੋ ਜਿਹੀਆਂ ਗੱਲਾਂ ਕਹਿ ਦਿੰਦਾ, ਜਿਸ ਤੋਂ ਬਾਅਦ ਕੋਈ ਨਾ ਕੋਈ ਵੱਡਾ ਵਿਵਾਦ ਖੜਾ ਹੋ ਜਾਂਦਾ। ਉਸੇ ਤਰ੍ਹਾਂ ਹਾਲਾਂ ਦੇ ਵਿੱਚ ਹੀ ਸਿੰਘਾ ਲਾਈਵ ਆਉਂਦਾ ਤੇ ਲਾਈਵ ਆਉਣ ਤੋਂ ਬਾਅਦ ਆਪਣੇ ਫੈਨਾਂ ਨਾਲ ਕੁਝ ਕੁ ਗੱਲਾਂ ਬਾਤਾਂ ਕਰਦਾ ਹੈ। ਗੱਲਾਂ ਬਾਤਾਂ ਕਰਦਿਆਂ ਹੋਇਆ ਕਹਿੰਦਾ ਕਿ ਮੈਨੂੰ ਐਂ ਦੱਸੋ, ਜਿਹੜੇ ਸੈਲੀਬ੍ਰਿਟੀ ਹੁੰਦੇ ਨੇ ਉਹ ਕੱਲੀਆਂ ਗੱਡੀਆਂ ਹੀ ਕਿਉਂ ਦਿਖਾਉਂਦੇ ਆ? ਜਿੱਥੇ ਜਾਂਦੇ ਆ ਕੈਮਰਾ ਚੱਕ ਕੇ ਦਸ ਬਾਰਾਂ ਮੁੰਡੇ ਇਕੱਠੇ ਹੋ ਕੇ ਕਦੇ ਸਟਾਰਬਕ, ਕਦੇ ਕੌਫੀ, ਕਦੇ ਕਿਹੜੀਆਂ ਚੀਜ਼ਾਂ ਦੀਆਂ ਸਨੈਪਾਂ ਪਾਉਣ ਲੱਗ ਜਾਂਦੇ ਆ। ਉਹ ਐਦਾਂ ਕਿਉਂ ਕਰਦੇ ਆ? ਬੰਦਾ ਸਿੰਪਲ ਵੀ ਰਹਿ ਸਕਦਾ ਹੈ।
ਫੇਮਸ ਪਰਸਨੈਲਿਟੀ ਆ, ਉਹਦਾ ਇਹ ਜ਼ਰੂਰੀ ਆ ਕਿ ਉਹ ਬ੍ਰਾਂਡਡ ਕੱਪੜੇ ਪਾਵੇ, ਗੁੱਚੀ ਮੂਚੀ ਤੇ ਜਾਂ ਲਗਜ਼ਰੀ ਕਾਰ ਹੀ ਦਿਖਾਵੇ ਫੋਟੋਆਂ ਸਨੈਪਾਂ ਦੇ ਵਿੱਚ। ਸਟਾਰਬਕ ਤੇ ਬੈਠੇ ਆ ਦਸ ਵੀਹ ਜਾਣੇ ਇਕੱਠੇ ਅਸੀਂ ਰਹਿੰਦੇ ਆ, ਇੱਧਰ ਜਾਂਦੇ ਹਾਂ ਉੱਧਰ ਜਾਂਦੇ ਹਾਂ, ਮਤਲਬ ਗੱਡੀਆਂ ਦਸ ਪੰਜ ਸੱਤ ਗੱਡੀਆਂ ਨਾਲ ਜਾਂਦੀਆਂ ਨੇ। ਮਤਲਬ ਵੈਸੇ ਮੇਰੇ ਦਿਮਾਗ 'ਚ ਕੁਐਸਚਨ ਆਇਆ ਸੀਗਾ ਕਿ ਜ਼ਰੂਰੀ ਹੈ ਕਿਸੇ ਆਰਟਿਸਟ ਲਈ ਜਾਂ ਮਤਲਬ ਦਾ ਚੱਪਲਾਂ ਚੁਪਲਾਂ ਪਾ ਕੇ ਕਿਸੇ ਨਹਿਰ ਦੇ ਕੰਢੇ ਤੇ ਬੈਠਾ ਹੈ ਜਾਂ ਖੋਖੇ ਤੇ ਬੈਠ ਕੇ ਚਾਹ ਪੀ ਰਿਹਾ, ਆਨੰਦ ਲੈ ਰਿਹਾ ਜ਼ਿੰਦਗੀ ਦੇ, ਕਿਸੇ ਨਾਲ ਕੋਈ ਰੌਲਾ ਗੋਲਾ ਨਹੀਂ ਨਾ ਕਿਸੇ ਦਾ।
ਤੇ ਇਸ ਤੋਂ ਬਾਅਦ ਕਈ ਲੋਕ ਇਹ ਵੀ ਕਹਿ ਰਹੇ ਹਨ ਕਿ ਸਿੰਗੇ ਨੇ ਪ੍ਰੇਮ ਢਿੱਲੋਂ, ਅਰਸ਼ ਬੱਲ ਹੋਣਾ ਨੂੰ ਟਾਰਗੇਟ ਕੀਤਾ ਹੈ, ਕਿਉਂਕਿ ਉਹ ਅੱਜ ਦੇ ਸਮੇਂ ਵਿੱਚ ਐਦਾਂ ਦੀਆਂ ਚੀਜ਼ਾਂ ਕਰਦੇ ਰਹਿੰਦੇ ਨੇ। ਉਹ ਜਿਹੜੀ ਵੀ ਜਗ੍ਹਾ ਉੱਤੇ ਜਾਂਦੇ ਹਨ ਉਸ ਦੀਆਂ ਸਟੋਰੀਆਂ ਜਾਂ ਫਿਰ ਪੋਸਟਾਂ ਪਾਉਂਦੇ ਰਹਿੰਦੇ ਹਨ। ਹੁਣ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸ ਕੇ ਜਾਇਓ। ਧੰਨਵਾਦ।